ਝਾੜੂ ਵਾਲੇ ਆਏ ਸੀ ਕਿ ਕਿਸੇ ਦਾ ਪਿਛੋਕੜ ਨਹੀਂ ਪਤਾ ਸੀ। ਕੇਜਰੀਵਾਲ ਕੇਜਰੀਵਾਲ ਮੌਕਾ ਦਿਓ, ਦੇਖ ਕੇ ਦੇਖ ਲੈਣਾ ਆਪਾਂ ਕਿੱਥੇ ਪਹੁੰਚ ਗਏ, 10 ਸਾਲ ਪਿੱਛੇ ਚਲੇ ਗਏ। ਇਸ ਕਰਕੇ ਮੈਂ ਬੇਨਤੀ ਕਰਨਾ ਹੈ ਸਾਰਿਆਂ ਨੂੰ, ਆ 11 ਤਰੀਕ ਨੂੰ ਦੇਖੋ ਪਰਿਵਾਰ ਬੀਬੀ ਜੀ ਦਾ, ਇੱਕ ਪਾਸੇ ਉਹ ਹੈ ਆ ਹਰਮੀਤ। ਹਰਮੀਤ ਸੋਚਦਾ ਕਿ ਮੈਂ ਧੱਕੇ ਕਰਕੇ ਜਿੱਤੂਗਾ। ਆ ਜਿਹੜੇ ਕਹਿੰਦੇ ਸੀ ਕਿ ਛੋੜੀਏ ਨੇ ਕਿਹਾ ਸੀ ਭਾਵੇਂ ਛਿੱਤਰ ਮਾਰਨੇ ਪਏ, ਭਾਵੇਂ ਕੁੱਟਣਾ ਪਏ, ਅਸੀਂ ਵੋਟਾਂ ਨਾਲ ਅਸੀਂ ਵੋਟ ਨਹੀਂ ਪੈਣਾ, ਅਸੀਂ ਜਿੱਤਾਂਗੇ ਜਿੱਤਾਂਗੇ। ਮੈਂ ਕਿਹਾ ਜ਼ੋਰ ਲਾ ਲਾ ਹੁਣ, ਹੁਣ ਤਾਂ ਇੱਜ਼ਤ ਦਾ ਸਵਾਲ ਬਣ ਗਿਆ ਪਿੰਡ ਵਾਲਿਓ। ਝਾੜੂ ਵਾਲਾ ਨਹੀਂ ਉੱਥੇ ਖੜਨਾ ਚਾਹੀਦਾ ਇੱਥੇ।
ਬੋਲੇ ਸੋ ਨਿਹਾਲ।
ਹੁਣ ਤਾਂ ਡਟ ਕੇ ਤੁਸੀਂ ਘਰ ਘਰ ਜਾ ਕੇ, ਜੇ ਪਹਿਲੇ 400 ਵਧਾਉਣੀ ਸੀ, ਇੱਕ ਤੋਂ 700 ਵਧਾਓ, ਦੇਖੀ ਜਾਊਗੀ ਹੁਣ ਪਤਾ ਲੱਗ ਜਾਊ ਉਹਨਾਂ ਨੂੰ। 700 ਫਿਰ 900 ਕਰ ਦਿਓ, ਖਿੱਚ ਲਿਓ। ਹੁਣ ਤਾਂ ਸਰਪੰਚ ਸਾਹਿਬ ਦੀ ਜ਼ਿੰਮੇਵਾਰੀ ਮੇਰੀ ਹੈ ਨਾ, ਅੱਜ ਵੀ ਤਾਂ ਪੰਜ ਥੋੜੀ ਦੇਖਿਓ ਥੋੜੀ ਦਿਨਾਂ ਚ, ਥੋੜੇ ਘੰਟਿਆਂ ਚ। ਸੋ ਮੈਂ ਜਿਹੜਾ ਕਹਿਣਾ ਆਇਆ, ਆਹ ਬੇਬੀ ਦੇਖੋ, ਆ ਉਹ ਪਰਿਵਾਰ ਹੈ ਜਿਹਨੇ ਕੁਰਬਾਨੀ ਦਿੱਤੀ ਹੈ। ਇਹਨਾਂ ਨੂੰ ਲੋੜ ਨਹੀਂ ਸੀ, ਪਰ ਇਹਨਾਂ ਦੇ ਜਜ਼ਬਾਤ ਦੇਖੋ। ਜੇ ਦਰਬਾਰ ਜਦੋਂ ਕਾਂਗਰਸੀਆਂ ਨੇ, ਇੰਦਰਾ ਗਾਂਧੀ ਨੇ ਦਰਬਾਰ ਸਾਹਿਬ ਤੇ ਟੈਂਕ ਤੋਂ ਭੇਜੇ, ਉੱਥੇ ਗੋਲੇ ਮਾਰੇ ਦਰਬਾਰ ਸਾਹਿਬ ਤੇ, ਇਹਨਾਂ ਦੇ ਪਤੀ ਫੌਜ ਵਿੱਚ ਸੀ, ਉਹਨਾਂ ਨੂੰ ਬਰਦਾਸ਼ਤ ਨਹੀਂ ਹੋਏ। ਇਹਨਾਂ ਦੇ ਨਾਲ ਦੇ ਜਿੰਨੇ ਸਿੰਘ ਸੀ ਸਾਰਿਆਂ ਨੇ ਆਪਣੀਆਂ ਬੰਦੂਕਾਂ ਚੱਕੀਆਂ ਫੌਜ ਵਿੱਚੋਂ ਤੇ ਉਹਨਾਂ ਨੇ ਜਾ ਕੇ ਕਿਹਾ ਕਿ ਅਸੀਂ ਆਪਣੇ ਗੁਰੂ ਘਰ ਦੀ ਰੱਖਿਆ ਕਰਨ ਵਾਸਤੇ ਆਏ ਹਾਂ। ਉਹਨੂੰ ਰਾਹ 'ਚ ਘੇਰਾ ਪੈ ਗਿਆ ਇਹਨਾਂ ਨੂੰ, ਕਈ ਸ਼ਹੀਦ ਹੋ ਗਏ ਸਿੰਘ, ਕਈਆਂ ਨੂੰ 7-7 ਸਾਲ ਕੱਟ ਕੇ ਆਏ ਆ। ਆ ਵੀ ਚੁੱਪ ਰਹਿ ਸਕਦੇ ਸੀ, ਜੇ ਚੁੱਪ ਰਹਿੰਦੇ ਅੱਜ ਬ੍ਰਿਗੇਡੀਅਰ ਰਿਟਾਇਰ ਹੋਣਾ ਸੀ, ਕੋਈ ਕਰਨਲ ਬ੍ਰਿਗੇਡੀਅਰ ਜਨਰਲ ਹੋਣੇ ਸੀ, ਪਰ ਨਹੀਂ, ਇਹਨਾਂ ਵਾਸਤੇ ਉਹ ਲੋੜ ਨਹੀਂ ਸੀ, ਉਹਨਾਂ ਵਾਸਤੇ ਆਪਣੀ ਗੁਰੂ ਘਰ ਸੀ। ਤੇ ਦੂਜੇ ਪਾਸੇ ਆ ਕੀ ਹੈ, ਹਰਮੀਤ ਵਰਗੇ ਗੱਦਾਰ, ਜਿਹੜੀ ਆਪਣੀ ਮਾਂ ਪਾਰਟੀ ਦੇ ਪਿੱਠ ਤੇ ਛੁਰਾ ਮਾਰ ਗਿਆ, ਸੋਚਦਾ ਸੀ ਕਿ ਅਕਾਲੀ ਦਲ ਖਤਮ ਹੋ ਗਿਆ ਤੇ ਆਪਾਂ ਕੋਈ ਗੱਲ ਨਹੀਂ, ਸਾਲ ਕੁ ਆਪਾਂ ਲੁੱਟੀਏ, ਥੋੜੇ ਪੈਸੇ ਪੂਸੇ ਕਮਾਈਏ। ਜਿਹੜਾ ਬੰਦਾ ਆਪਣੀ ਮਾਂ ਪਾਰਟੀ ਦੇ ਪਿੱਠ ਤੇ ਛੁਰਾ ਮਾਰ ਸਕਦਾ, ਕਿਸੇ ਦਾ ਨਹੀਂ ਹੈ। ਇਸ ਕਰਕੇ ਮਾਝੀ ਵਾਲੋ, ਤੁਹਾਨੂੰ ਤੁਸੀਂ ਤਾਂ ਬੜੇ ਦਲੇਰ ਬੰਦੇ ਹੋ ਤੇ ਹੁਣ ਆਪਾਂ ਇਲੈਕਸ਼ਨ ਜਿੱਤਣਾ ਹੀ ਜਿੱਤਣਾ। ਮੈਂ ਕੇਜਰੀਵਾਲ ਨੂੰ ਕਹਿਣਾ ਹੈ, ਜਿੰਨਾ ਮਰਜ਼ੀ ਜ਼ੋਰ ਲਾ ਲਾ ਹੁਣ ਭਗਵੰਤ ਮਾਨਾ, ਜਿੰਨੇ ਮਰਜ਼ੀ ਪਰਚੇ ਦੇ ਦੇ, ਸਾਰੇ ਤਿਆਰ ਹੈ। ਮੈਂ ਤਾਂ ਅੱਜ ਗਿਆ ਸੀ, ਮੈਂ ਇਲੈਕਸ਼ਨ ਨੂੰ ਸਾਰਿਆਂ ਦੇ, ਮੈਂ ਲੇਟ ਤਾਂ ਹੋਏ ਸੀ, ਧਰਨੇ ਧੁਰਨੇ ਦੇ ਕੇ ਆਏ ਹਾਂ, ਉੱਥੇ ਜਾ ਕੇ ਆਏ। ਮੈਂ ਕਿਹਾ ਹੁਣ ਚਾਅ ਲਾ ਲਓ ਆਪਣਾ ਪੁਲਿਸ ਦਾ, ਜਿੰਨਾ ਮਰਜ਼ੀ ਲਾ ਲਓ, ਹੁਣ ਤਾਂ ਪੰਜਾਬ tarn taran ਵਾਲੇ ਨਹੀਂ ਛੱਡਣਗੇ। ਬੀਬੀ ਜੀ, ਹੁਣ ਤੁਸੀਂ ਜ਼ਿੰਮੇਵਾਰੀ ਸੰਭਾਲੋ।